ਇਹ ਕਹਾਣੀ ਹੈ ਜਸਪ੍ਰੀਤ ਅਤੇ ਪ੍ਰਭਜੋਤ ਕੌਰ ਦੀ। ਦੋਵੇਂ ਜਾਣੇ ਪੰਜਾਬ ਦੇ ਵਿੱਚ ਮਿਲੇ, ਪਿਆਰ ਹੋਇਆ, ਲਵ ਮੈਰਿਜ ਕਰਵਾਈ। ਚੰਗੇ ਭਵਿੱਖ ਦੇ ਲਈ ਕੁੜੀ ਵਿਦੇਸ਼ ਚਲੀ ਗਈ ਅਤੇ ਉੱਥੇ ਜਾ ਕੇ ਉਸਨੇ ਮੁੰਡੇ ਨੂੰ ਵੀ ਆਪਣੇ ਕੋਲ ਬੁਲਾ ਲਿਆ। ਪਰ ਇਹ ਸਾਰਾ ਕੁਝ ਉਸ ਸਮੇਂ ਖਰਾਬ ਹੁੰਦਾ ਹੈ ਜਦੋਂ ਮੁੰਡੇ ਦੇ ਵੱਲੋਂ ਕੁੜੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਉਸਦੇ ਮਾਪਿਓ ਸਮੇਤ ਉਸਨੂੰ ਗਲਤ ਬੋਲਣਾ ਉਹ ਜਾਰੀ ਰੱਖਦਾ ਹੈ। ਇੱਕ ਅਜੀਬ ਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਜਸਪ੍ਰੀਤ ਸਿੰਘ ਨੇ ਲਵ ਮੈਰਿਜ ਕਰਵਾਈ ਸੀ। ਆਪਣੀ ਪਤਨੀ ਦੇ ਨਾਲ ਉਹ ਵਿਦੇਸ਼ ਵੀ ਪਹੁੰਚ ਗਿਆ ਸੀ, ਪਰ ਉਸ ਤੋਂ ਬਾਅਦ ਜਦੋਂ ਉਹ ਡਿਪੋਰਟ ਹੁੰਦਾ, ਸਿੱਧਾ ਪਹੁੰਚਦਾ ਹੈ ਜੇਲ੍ਹ ਦੇ ਵਿੱਚ। ਪ੍ਰੇਮ ਵਿਆਹ ਦਾ ਇੱਕ ਦੁਖਦਾਈ ਅੰਤ ਹੋਇਆ। ਪਹਿਲਾਂ ਕੈਨੇਡਾ ਦੇ ਵਿੱਚ ਉਸ ਨੂੰ ਜੇਲ੍ਹ ਦੀ ਹਵਾ ਖਾਣੀ ਪਈ ਅਤੇ ਉੱਥੋਂ ਡਿਪੋਰਟ ਹੋਣ ਤੋਂ ਬਾਅਦ ਉਹ ਜਗਰਾਉਂ ਅਦਾਲਤ ਦੇ ਵਿੱਚ ਪੇਸ਼ੀ ਮਗਰੋਂ ਲੁਧਿਆਣੇ ਦੀ ਜੇਲ੍ਹ ਦੇ ਵਿੱਚ ਪਹੁੰਚ ਚੁੱਕਿਆ। ਜਗਰਾਉਂ ਅਦਾਲਤ ਦੇ ਵਿੱਚ ਪੇਸ਼ੀ ਮੌਕੇ ਪਿੰਡ ਤਲਵੰਡੀ ਰਾਏ ਦੇ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਦਾ ਵਿਆਹ ਪ੍ਰਭਜੋਤ ਕੌਰ ਦੇ ਨਾਲ ਹੋਇਆ ਸੀ। ਪਤਨੀ ਦੀ ਸ਼ਿਕਾਇਤ ਤੇ ਹੀ ਉਸ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਗਿਆ। ਕੈਨੇਡਾ ਦੀ ਜੇਲ੍ਹ ਦੇ ਵਿੱਚ ਚਾਰ ਮਹੀਨੇ ਕੱਟਣ ਤੋਂ ਬਾਅਦ ਬੀਤੇ ਦਿਨੀ ਬੁੱਧਵਾਰ ਦੀ ਦੇਰ ਰਾਤ ਉਹ ਵਾਪਸ ਦਿੱਲੀ ਏਅਰਪੋਰਟ ਤੇ ਪਰਤਿਆ। ਜਸਪ੍ਰੀਤ ਸਿੰਘ ਦੀ ਮੁਸ਼ਕਿਲਾਂ ਇੱਥੇ ਆ ਕੇ ਵੀ ਘੱਟ ਨਹੀਂ ਹੋਈਆਂ, ਕਿਉਂਕਿ ਲੁਧਿਆਣਾ ਦਿਹਾਤੀ ਦੇ ਐਨਆਰਆਈ ਥਾਣੇ ਦੇ ਵਿੱਚ ਉਸ ਦੀ ਪਤਨੀ ਦੇ ਵੱਲੋਂ ਚਾਰ ਸਾਲ ਪਹਿਲਾਂ ਦਰਜ ਕਰਵਾਏ ਕੇਸ ਦੇ ਵਿੱਚ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ। ਥਾਣੇ ਦੀ ਪੁਲਿਸ ਨੇ ਅੱਜ ਜਸਪ੍ਰੀਤ ਸਿੰਘ ਨੂੰ ਇੱਥੇ ਦੀ ਦੋ ਨੰਬਰ ਅਦਾਲਤ ਦੇ ਵਿੱਚ ਪੇਸ਼ ਕੀਤਾ। ਮਾਨਯੋਗ ਅਦਾਲਤ ਨੇ ਜਸਪ੍ਰੀਤ ਸਿੰਘ ਨੂੰ ਸੱਤ ਫਰਵਰੀ ਤੱਕ ਲੁਧਿਆਣਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਜਸਪ੍ਰੀਤ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰਭਜੋਤ ਕੌਰ ਨਾਮ ਦੀ ਕੁੜੀ ਦੇ ਉਹ ਸੰਪਰਕ ਦੇ ਵਿੱਚ ਆਇਆ। ਦੋਹਾਂ ਨੇ ਗਿਆਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਵਿਆਹ ਕਰਵਾ ਲਿਆ ਅਤੇ ਅਪ੍ਰੈਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰਭਜੋਤ ਕੈਨੇਡਾ ਚਲੀ ਗਈ। ਇਸ ਤੋਂ ਸਾਲ ਬਾਅਦ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਜਸਪ੍ਰੀਤ ਵੀ ਕੈਨੇਡਾ ਪਹੁੰਚ ਗਿਆ। ਇੱਥੇ ਤੱਕ ਤਾਂ ਸਭ ਕੁਝ ਠੀਕ-ਠਾਕ ਦਿਖਾਈ ਦੇ ਰਿਹਾ ਸੀ, ਪਰ ਅੰਦਰ ਕੁਝ ਹੋਰ ਹੀ ਚੱਲਦਾ ਰਿਹਾ। ਪਰ ਕਹਾਣੀ ਇਹ ਉਦੋਂ ਵਿਗੜਦੀ ਹੈ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਥਾਣਾ ਐਨਆਰਆਈ ਦੇ ਵਿੱਚ ਪ੍ਰਭਜੋਤ ਕੌਰ ਨੇ ਜਸਪ੍ਰੀਤ ਸਿੰਘ ਤੇ ਉਸਦੇ ਮਾਪਿਆਂ ਦੇ ਖਿਲਾਫ ਦਾਜ ਦਹੇਜ, ਕੁੱਟਮਾਰ ਸਮੇਤ ਹੋਰ ਵੀ ਕਈ ਧਾਰਾਵਾਂ ਤਹਿਤ ਪਰਚਾ ਦਰਜ ਕਰਵਾ ਦਿੱਤਾ। ਇਸ ਮਾਮਲੇ ਦੇ ਵਿੱਚ ਜਸਪ੍ਰੀਤ ਕੌਰ ਦੇ ਮਾਪਿਆਂ ਨੂੰ ਪੁਲਿਸ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਦੋਂ ਕਿ ਜਸਪ੍ਰੀਤ ਸਿੰਘ ਦੇ ਖਿਲਾਫ ਪ੍ਰਭਜੋਤ ਨੇ ਦੋ ਹਜ਼ਾਰ ਵੀਹ ਦੇ ਵਿੱਚ ਕੈਨੇਡਾ ਅੰਦਰ ਮਾਮਲਾ ਦਰਜ ਕਰਵਾਇਆ। ਇਸ ਮਾਮਲੇ ਦੇ ਵਿੱਚ ਚਾਰ ਸਾਲ ਕੇਸ ਚੱਲਿਆ ਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਸਪ੍ਰੀਤ ਸਿੰਘ ਨੂੰ ਚਾਰ ਮਹੀਨੇ ਲਈ ਜੇਲ੍ਹ ਜਾਣਾ ਪਿਆ। ਜਿਵੇਂ ਹੀ ਉਹ ਜੇਲ੍ਹ ਵਿੱਚੋਂ ਨਿਕਲਿਆ ਤਾਂ ਉਸ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਗਿਆ ਅਤੇ ਇੱਥੇ ਵੀ ਥਾਣਾ ਐਨਆਰਆਈ ਦੇ ਵਿੱਚ ਪਰਚਾ ਦਰਜ ਹੋਣ ਕਰਕੇ ਉਸ ਨੂੰ ਦਿੱਲੀ ਏਅਰਪੋਰਟ ਤੋਂ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਤਰ੍ਹਾਂ ਕੈਨੇਡਾ ਦੇ ਵਿੱਚ ਕੇਸ ਭੁਗਤਦਾ ਅਤੇ ਜੇਲ੍ਹ ਦੀ ਹਵਾ ਖਾਂਦਾ ਹੁਣ ਉਹ ਆਪਣੇ ਦੇਸ਼ ਨੂੰ ਪਰਤਿਆ ਤੇ ਇੱਥੇ ਵੀ ਉਹ ਜੇਲ੍ਹ ਦੇ ਅੰਦਰ ਪਹੁੰਚ ਚੁੱਕਿਆ। ਇੱਕ ਪ੍ਰੇਮ ਵਿਆਹ ਦਾ ਅਜਿਹਾ ਦੁਖਦ ਅੰਤ ਹੋਇਆ ਜਿੱਥੇ ਦੋ ਹਜ਼ਾਰ ਸੋਲਾਂ ਦੇ ਵਿੱਚ ਮਿਲੀ ਇੱਕ ਕੁੜੀ ਅਤੇ ਦੋ ਹਜ਼ਾਰ ਵੀਹ ਤੱਕ ਸਭ ਕੁਝ ਵਿਗੜ ਗਿਆ। ਲਵ ਮੈਰਿਜ ਹੋਈ ਸੀ, ਵਿਆਹ ਕਰਵਾਇਆ, ਵਿਦੇਸ਼ ਚਲੇ ਗਏ ਦੋਵੇਂ ਜਾਣੇ, ਪਰ ਉੱਥੇ ਜਾ ਕੇ ਵੀ ਇਹ ਸਭ ਕੁਝ ਲੜਾਈ ਝਗੜਾ ਚੱਲਦਾ ਰਿਹਾ, ਜਿਸ ਤੋਂ ਬਾਅਦ ਇਸ ਦਾ ਇਹ ਦੁਖਦ ਅੰਤ ਹੋਇਆ।